ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ।
ਚਾਈਨਾ ਡੋਰ ਨੂੰ ਲੈ ਕੇ ਬੇਸ਼ੱਕ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਹੋਣ, ਪਰ ਲਗਾਤਾਰ ਕੁਰਾਲੀ ਸ਼ਹਿਰ ਦੇ ਇਲਾਕੇ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਹੈ, ਜਿਸ ਕਰਕੇ ਕਾਫੀ ਹਾਦਸੇ ਵੀ ਲਗਾਤਾਰ ਹੋ ਰਹੇ ਨੇ। ਰੋਜ਼ਾਨਾ ਹੀ ਕੁਰਾਲੀ ਦੇ ਸਿਵਲ ਹਸਪਤਾਲ ਦੇ ਵਿੱਚ ਕੋਈ ਨਾ ਕੋਈ ਅਜਿਹਾ ਕੇਸ ਆ ਹੀ ਜਾਂਦਾ ਹੈ ਜਿੱਥੇ ਕੋਈ ਚਾਈਨਾ ਡੋਰ ਦਾ ਵਿਅਕਤੀ ਸ਼ਿਕਾਰ ਹੋਇਆ ਹੋਵੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਵਿਖਾਣ। ਅੱਜ ਕਿਸਾਨ ਜਥੇਬੰਦੀਆਂ, ਜੋ ਕਿ ਵੱਖ-ਵੱਖ ਕਿਸਾਨ ਆਗੂ ਨੇ ਅਤੇ ਰਾਜਨੀਤਿਕ ਰਾਜਨੀਤਿਕ ਆਗੂ ਅਤੇ ਨਾਲ ਹੀ ਪੱਤਰਕਾਰ ਭਾਈਚਾਰੇ ਵੱਲੋਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਚਾਈਨਾ ਡੋਰ ਦੀ ਬਿਲਕੁਲ ਵੀ ਦੁਰਪ੍ਰਯੋਗ ਨਾ ਕਰਿਆ ਜਾਵੇ ਅਤੇ ਚਾਈਨਾ ਡੋਰ ਨਾ ਵਰਤੀ ਜਾਵੇ। ਗੱਲਬਾਤ ਵੀ ਕਰਦੇ ਹਾਂ ਨਾ ਆਗੂਆਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ।
ਕੁਰਾਲੀ ਸ਼ਹਿਰ ਅਤੇ ਲਾਗ ਦੇ ਇਲਾਕਿਆਂ ਦੇ ਵਿੱਚ ਚਾਈਨਾ ਡੋਰ ਦੀ ਬਹੁਤ ਭਰਮਾਰ ਹੈ ਤੇ ਨਿੱਤ ਹਾਦਸੇ ਵਾਪਰ ਰਹੇ ਨੇ। ਇੱਕ ਨੌਜਵਾਨ ਦੀ ਪਿੱਛੇ ਮੌਤ ਵੀ ਹੋ ਗਈ ਹੈ। ਇਸ ਨੂੰ ਲੈ ਕੇ ਹੁਣ ਰੋਸ ਸੀ ਇਲਾਕੇ ਦੇ ਵਿੱਚ ਅੱਜ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਕਿ ਤੁਰੰਤ ਚਾਈਨਾ ਡੋਰ ਜਿਹੜੇ ਵੀ ਤਸਕਰ ਇੱਥੇ ਵੇਚ ਰਹੇ ਨੇ, ਕੋਈ ਵੀ ਲੁਕਾ ਕੇ ਛਪਾ ਕੇ, ਉਹ ਕਿਵੇਂ ਪਕੜਨੇ ਨੇ, ਨਕਲੀ ਗਾਹਕ ਭੇਜਣੇ ਨੇ, ਉਹ ਪੁਲਿਸ ਦੀ ਜ਼ਿੰਮੇਵਾਰੀ ਹੈ। ਅਗਰ ਅੱਜ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਪੱਤਰਕਾਰ ਭਾਈਚਾਰਾ ਕੁਰਾਲੀ ਦੇ ਵਿੱਚ ਇਕੱਤਰ ਹੋਇਆ ਹੈ, ਜਿੱਥੇ ਸਾਡੇ ਸਹਿਯੋਗ ਦੀ ਲੋੜ ਆ ਅਸੀਂ ਵੀ ਸਹਿਯੋਗ ਕਰਾਂਗੇ, ਪਰ ਇਹ ਖੂਨੀ ਡੋਰ ਨੂੰ ਬੰਦ ਕੀਤਾ ਜਾਵੇ, ਜਿਸ ਦੇ ਨਾਲ ਰੋਜ਼ਾਨਾ ਘਰ ਉੱਜੜ ਰਹੇ ਨੇ। ਅਨੇਕਾਂ ਹਾਦਸੇ ਕੁਰਾਲੀ ਦੇ ਵਿੱਚ ਅਤੇ ਪੂਰੇ ਮਾਜਰੀ ਬਲਾਕ, ਮੁੱਲਾਂਪੁਰ, ਨਵਾਂ ਇਸ ਏਰੀਏ ਵਿੱਚ ਵਾਪਰ ਰਹੇ ਨੇ। ਇਸ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਇਸ ਰੋਡ ਦੇ ਉੱਤੇ ਰੱਖਿਆ ਗਿਆ।
ਤੇ ਅਗਲੀ ਕਾਰਵਾਈ ਕੀ ਹੋਊਗੀ ਜੇਕਰ ਫੇਰ ਵੀ ਕੋਈ ਹਾਦਸਾ ਹੁੰਦਾ?
ਦੇਖੋ, ਅਸੀਂ ਅੱਜ ਡੀਐਸਪੀ ਸਾਹਿਬ ਦੇ ਨਾਂ ਤੇ ਵੀ ਮੰਗ ਪੱਤਰ ਦੇ ਰਹੇ ਹਾਂ, ਇਹ ਉਹਨਾਂ ਨੇ ਕਰਨਾ। ਫਿਰ ਉਸ ਤੋਂ ਬਾਅਦ ਵੱਡਾ ਸੰਘਰਸ਼ ਉਲੀਕਾਂਗੇ, ਕਿਉਂਕਿ ਸਾਡੀ ਸੁਰੱਖਿਆ ਦਾ ਮਾਮਲਾ ਏ ਤੇ ਝੱਟ ਕੇਸ ਜੇ ਕੋਈ ਬੋਲ ਦੇਵੇ ਸਰਕਾਰ ਦੇ ਵਿੱਚ ਜਦੇ ਕੇਸ ਹੋ ਜਾਂਦਾ, ਪਰ ਹੁਣ ਖੂਨੀ ਡੋਰ ਵੇਚਣ ਵਾਲਿਆਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਇਸ ਲਈ ਰੋਸ ਹੈ ਸਾਡਾ ਇਹ।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਗਈ ਸੀ, ਪਰ ਕਿਸੇ ਤਰ੍ਹਾਂ ਦੀ ਕੋਈ ਚਾਈਨਾ ਡੋਰ ਸਾਹਮਣੇ ਨਹੀਂ ਆਈ।
ਦੇਖੋ, ਜਦੋਂ ਛਾਪੇਮਾਰੀ ਕਿਸੇ ਬਾਹਰੋਂ ਹੁੰਦੀ ਹੈ, ਉਹ ਸਾਰਾ ਕੁਝ ਮਿਲੀ ਭੁਗਤ ਨਾਲ ਪਹਿਲਾਂ ਪਤਾ ਹੁੰਦਾ, ਸਾਰਾ ਕੁਝ ਛਪਾ ਦਿੱਤਾ ਜਾਂਦਾ। ਉਹ ਜਦੋਂ ਸੁਹਿਰਦ ਹੋ ਕੇ ਕਰਨਗੇ, ਨਕਲੀ ਉਹ ਗਾਹਕ ਭੇਜਣ, ਸਾਨੂੰ ਦੱਸਣ, ਇਹ ਸਾਡੀ ਡਿਊਟੀ ਨਹੀਂ ਤਾਂ ਅਸੀਂ ਅੱਜ ਕਰਵਾ ਦਿੰਨੇ। ਇੱਥੇ ਬਹੁਤ ਨਿਕਲਣਗੇ ਜਿਹੜੇ ਸਾਈਡਾਂ ਤੇ ਰੱਖ ਕੇ ਚੋਰੀ ਜੇ ਬੱਚੇ ਉਹਨਾਂ ਕੋਲੋਂ ਲੈ ਕੇ ਆਉਂਦੇ ਨੇ। ਅੱਜ ਹਰੇਕ ਖੰਭੇ ਤੇ, ਹਰੇਕ ਥਾਂ ਤੁਸੀਂ ਦੇਖ ਲਓ ਕੁਰਾਲੀ ਦੇ ਵਿੱਚ ਤਾਰਾਂ ਤੇ ਕਿੰਨੀ ਚਾਈਨਾ ਡੋਰ ਇੱਥੇ ਫਸੀ ਹੋਈ ਹੈ। ਆ ਪੈਰਾਂ ਦੇ ਵਿੱਚ ਫਸਦੀ ਫਿਰਦੀ ਹੈ।
ਕਿੰਨੀ ਭਰਮਾਰ ਹੈ ਜੇਕਰ ਇੱਥੇ ਵਿਕ ਰਹੀ ਹੈ, ਉਹ ਆਉਂਦੀ ਕਿੱਥੋਂ ਹੈ? ਸਵਾਲ ਤਾਂ ਇਹ ਹੈ।
ਨਹੀਂ, ਫੈਕਟਰੀਆਂ ਹੀ ਫਿਰ ਬੰਦ ਕਰਨੀਆਂ ਚਾਹੀਦੀਆਂ, ਜਿਹੜੀਆਂ ਵੱਡੀਆਂ ਵੱਡੀਆਂ ਕਰੋੜਾਂ ਰੁਪਏ ਦੀਆਂ ਫੈਕਟਰੀਆਂ ਚੱਲ ਰਹੀਆਂ, ਜਿੱਥੇ ਕਰੋੜਾਂ ਦੀ ਡੋਰ ਬਣ ਰਹੀ ਹੈ। ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਉਹਨਾਂ ਨੂੰ ਬੰਦ ਕਰਨਾ ਚਾਹੀਦਾ?
ਦੇਖੋ, ਬਿਲਕੁਲ ਬੰਦ ਹੋਣਾ ਚਾਹੀਦਾ। ਜੇਕਰ ਇਹ ਨਿਰਯਾਤ ਕਰਵਾ ਰਹੇ ਨੇ, ਚਾਈਨਾ ਤੋਂ ਕਰਵਾ ਰਹੇ ਨੇ, ਬਾਹਰ ਤੋਂ ਕਰਵਾ ਰਹੇ ਨੇ, ਘੱਟੋ ਘੱਟ ਜੇ ਫੈਕਟਰੀ ਨਹੀਂ ਬੰਦ ਹੁੰਦੀ ਤਾਂ ਦੁਕਾਨਾਂ ਤੇ ਤਾਂ ਰੋਕਣਾ ਬੜਾ ਸੌਖਾ ਹੈ, ਕਿਉਂਕਿ ਜੇ ਹੁਣ ਸਿਰ ਤੋਂ ਪਾਣੀ ਲੰਘ ਗਿਆ, ਹੁਣ ਤੱਕ ਤਾਂ ਸਭ ਦੇ ਫੇਸ ਖਰਾਬ ਹੋ ਰਹੇ ਸੀ, ਕਿੰਨਿਆਂ ਤੇ ਸੱਟਾਂ ਚੋਟਾਂ ਲੱਗੀਆਂ, ਕਿੰਨਿਆਂ ਦੀਆਂ ਅੱਖਾਂ ਚਲੇ ਗਈਆਂ, ਪਰ ਜਦੋਂ ਹੁਣ ਨੌਜਵਾਨ ਦੀ ਡੈਥ ਵੀ ਹੋ ਗਈ ਤੇ ਹੁਣ ਤਾਂ ਸਿਰ ਤੋਂ ਪਾਣੀ ਲੰਘ ਗਿਆ, ਇਹਨੂੰ ਅਸੀਂ ਕਦੋਂ ਤੱਕ ਬਰਦਾਸ਼ਤ ਕਰਾਂਗੇ?
ਅ, ਬਹਾਦਰ ਵੀਰ ਜੀ, ਤੁਹਾਡੀ ਸਰਕਾਰ ਹੈ, ਕੀ ਕਹਿਣਾ ਚਾਹੁੰਦੇ ਹੋ ਅ, ਜਿਹੜੇ ਲੋਕ ਚਾਈਨੀਜ਼ ਡੋਰ ਵੇਚ ਰਹੇ ਨੇ?
ਦੇਖੋ ਜੀ, ਸਰਕਾਰ ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸਾਡੀ ਆਪਣੀ ਸਰਕਾਰ ਹੈ, ਸਰਕਾਰ ਕੋਈ ਵੀ ਹੋ ਸਕਦੀ ਹੈ, ਪਰ ਜਿਹੜੀ ਇਹ ਮਸਲਾ ਬਹੁਤ ਗੰਭੀਰ ਹੈ, ਕਿਉਂਕਿ ਸਾਨੂੰ ਪਬਲਿਕ ਨੂੰ ਵੀ, ਚਾਹੇ ਗਲੀ ਮਹੱਲੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਨੂੰ ਵੀ ਇਹ ਦੱਸਣਾ ਚਾਹੀਦਾ ਵੀ ਕਿਹੜਾ ਸਟਾਕਿਸਟ ਮਾਲ ਵੇਚ ਰਿਹਾ, ਕਿਹਦੇ ਕੋਲ ਪਿਆ। ਜੇ ਕੋਈ ਖਰੀਦ ਕੇ ਲਿਆਉਂਦਾ, ਉਹਨੂੰ ਦੱਸਣਾ ਚਾਹੀਦਾ ਔਰ ਦੱਸ ਕੇ ਅਸੀਂ ਜਿਹੜੀ ਇਹਦੀ ਕਾਰਵਾਈ ਹੈ, ਜੇ ਸਾਡੀ ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਆਪਾਂ ਕੋਰਟ ਜਾਈਏ, ਕਚਹਿਰੀ ਜਾਈਏ, ਅਸੀਂ ਨਾਲ ਹੈ ਜੀ। ਇਹ ਗਲਤ ਹੈ। ਜਿਹੜੀ ਇਹ ਡੋਰ ਹੈ, ਇਹ ਬੜੀ ਜਾਨਲੇਵਾ ਡੋਰਾ ਹੈ ਔਰ ਇਹ ਬਹੁਤ ਹੀ ਇੱਕ ਹਥਿਆਰ ਦਾ ਕੰਮ ਕਰਦੀਆਂ।
ਅ, ਦੋ ਸਾਲ ਪਹਿਲਾਂ ਦੇਖਣ ਨੂੰ ਆਇਆ ਸੀਗਾ, ਜਦੋਂ ਚਾਈਨੀਜ਼ ਡੋਰ ਕਿਸੇ ਕੋਲ ਫੜ ਹੁੰਦੀ ਸੀ
ਸੋ
ਹਾਂਜੀ,
ਤੇ ਅ, ਵੇਚਣ ਵਾਲਾ ਇੱਕ ਹੁੰਦਾ ਸੀਗਾ, ਪਰ ਸਿਫਾਰਿਸ਼ ਕਾਫੀ ਲੋਕਾਂ ਦੀ ਪਹੁੰਚਦੀ ਸੀ।
ਦੇਖੋ ਜੀ, ਅਸੀਂ ਤਾਂ ਉਹਨਾਂ ਉਹਨਾਂ ਲੋਕਾਂ ਦੇ ਵਿੱਚੋਂ ਹੈ ਜਿੱਥੇ ਚਾਹੇ ਕੋਈ ਨਸ਼ਾ ਕਰਦਾ, ਅਸੀਂ ਕਦੇ ਨਸ਼ੇ ਦੀ ਸਿਫਾਰਿਸ਼ ਨਹੀਂ ਕਰੀ। ਅਸੀਂ ਆ ਜਿਹੜੀ ਇਹ ਬਹੁਤ ਮੰਦਭਾਗੀ ਘਟਨਾ ਚੱਲ ਰਹੀ ਹੈ, ਜਿਹੜੀ ਚਾਈਨਾ ਡੋਰ ਵਿਕ ਰਹੀ ਹੈ, ਅਸੀਂ ਇਹਦੇ ਵੀ ਨਾਲ ਨਹੀਂ ਹੈਗੇ। ਚਾਹੇ ਅਸੀਂ ਤੁਸੀਂ ਸਾਨੂੰ ਆਪਣੇ ਨਜ਼ਰੀਏ ਨਾਲ ਜਿੱਧਰ ਮਰਜ਼ੀ ਦੇਖੋ, ਪਰ ਅਸੀਂ ਲੋਕ ਹਿੱਤ ਵਿੱਚ ਹੈ ਔਰ ਅਸੀਂ ਵੀ ਇਨਸਾਨ ਹੈ, ਸਾਡਾ ਵੀ ਗਲ ਕੱਟ ਸਕਦੀ ਆ।
ਕੌਂਸਲਰ ਸਾਹਿਬ, ਇੱਕ ਪਾਸੇ ਸਰਕਾਰ ਵੱਲੋਂ ਨਸ਼ੇ ਬੰਦ ਕਰਾਉਣ ਲਈ ਮੁਹਿੰਮ ਚਲਾਈ ਗਈ ਹੈ, ਉਹ ਲੋਕ ਕਹਿੰਦੇ ਆ ਕਿ ਚਾਈਨਾ ਡੋਰ ਤਾਂ ਬੰਦ ਨਹੀਂ ਹੋ ਰਹੀ, ਨਸ਼ੇ ਕਿੱਥੋਂ ਬੰਦ ਕਰਾ ਲੂਗੀ ਸਰਕਾਰ?
ਦੇਖੋ ਜੀ, ਮੁੱਦਾ ਇਹ ਚਾਈਨਾ ਡੋਰ ਦਾ ਮੁੱਦਾ, ਨਸ਼ਿਆਂ ਦਾ ਮੁੱਦਾ ਵੀ ਸੇਮ ਹੈ। ਮੈਂ ਤਾਂ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਜਿਹੜੇ ਗਲੀ ਮਹੱਲੇ 'ਚ ਕੋਈ ਨਸ਼ਾ ਚਿੱਟਾ ਵਿਕਦਾ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਡਰਨਾ ਨਹੀਂ ਚਾਹੀਦਾ ਕਿਸੇ ਨੂੰ ਵੀ। ਔਰ ਦੱਸੋ, ਖੁੱਲ੍ਹ ਕੇ ਦੱਸੋ, ਐਸਟੀਐਫ ਨੂੰ ਦੱਸੋ। ਕੁਰਾਲੀ ਪੁਲਿਸ ਨਹੀਂ ਸੁਣਦੀ ਤਾਂ ਤੁਸੀਂ ਐਸਟੀਐਫ ਇੱਕ ਆਪਣਾ ਇਹਦਾ ਬਣਿਆ ਹੋਇਆ ਜੀ, ਉਹਨਾਂ ਨੂੰ ਦੱਸਣਾ ਚਾਹੀਦਾ। ਹਾਂਜੀ।
ਚਾਈਨਾ ਡੋਰ ਨਾਲ ਸਾਡੇ ਮਨੁੱਖੀ ਤੇ ਜਾਨਵਰਾਂ ਦਾ ਇੰਨਾ ਘਾਣ ਹੋ ਰਿਹਾ, ਪੰਛੀਆਂ ਦੇ ਲੱਤਾਂ ਵੱਢ ਹੋ ਰਹੀਆਂ ਤੇ ਫੰਗ ਵੱਢ ਹੋ ਰਹੇ ਆ, ਤੇ ਚਾਈਨਾ ਡੋਰ ਨਾਲ ਖੈੜ ਫਲਾਈਓਵਰ ਤੇ ਹਰ ਰੋਜ਼ ਇੱਕ ਦੋ ਤੇ ਐਕਸੀਡੈਂਟ ਇਹੋ ਜਿਹੇ ਹੁੰਦੇ ਆ ਜਿਹਨਾਂ ਦੇ ਗਰਦਨਾਂ ਕਿਸੇ ਬਾਹਾਂ ਕਿਤੇ ਕੁਝ ਕਿਤੇ ਕਿਤੇ ਬਹੁਤ ਮਤਲਬ ਕੱਟ ਵੱਢ ਹੋ ਰਹੀ ਆ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਅਪੀਲ ਕਰੀ ਸੀ, ਜਿੱਦਣ ਬਟਾਲੀ ਦੇ ਮੁੰਡੇ ਨਾਲ ਆਸ਼ਾ ਹਾਦਸਾ ਹੋਇਆ ਤਾਂ ਉਹਦੇ ਬਾਅਦ ਕੋਈ ਪ੍ਰਸ਼ਾਸਨ ਨੇ ਸਾਡੀ ਸੁਣਾਈ ਨਹੀਂ ਕਰੀ। ਉੱਕਣੀ ਧੜੱਲੇ ਦੇ ਨਾਲ ਕੁਰਾਲੀ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਹੈ ਤੇ ਸਭ ਤੋਂ ਬੜਾ ਘਾਣ ਮਨੁੱਖੀ ਦਾ, ਮਨੁੱਖੀ ਦੇ ਬਾਅਦ ਜਾਨਵਰਾਂ ਦਾ, ਜਿੰਨੇ ਪੰਛੀ ਆ ਪੰਛੀਆਂ ਦਾ ਸਭ ਤੋਂ ਬੜਾ ਘਾਣ ਹੈ। ਜੇ ਅਸੀਂ ਲੋਕ ਸਿਰਫ ਪੰਜ ਪੰਜ ਰੁਪਏ ਦੇ ਮੁਨਾਫੇ ਵਾਸਤੇ, ਦੋ ਦੋ ਰੁਪਏ ਮੁਨਾਫੇ ਵਾਸਤੇ ਐਡਾ ਬੜਾ ਪੰਛੀਆਂ ਦੇ ਵਾਤਾਵਰਨ ਦਾ ਨੁਕਸਾਨ ਕਰੂੰਗੇ, ਸਾਡੇ ਵਰਗੇ ਲਾਲਚੀ ਬੰਦਾ ਕੋਈ ਨਹੀਂ ਹੈ।
ਇਹ ਸਦਾ ਹੀ ਪੰਜ ਰੁਪਏ ਦਸ ਰੁਪਏ ਨਾਲ ਨਹੀਂ ਚੱਲਣਾ। ਜਿੰਨਾ ਤੁਸੀਂ ਵਾਤਾਵਰਨ ਸ਼ੁੱਧ ਕਰੋਗੇ, ਅਖੀਰ ਦੇ ਵਿੱਚ ਪ੍ਰਮਾਤਮਾ ਪ੍ਰਮਾਤਮਾ ਵੀ ਉਹੀ ਦੇਖਣਾ ਉੱਪਰ ਜਾ ਕੇ ਵੀ ਤੁ- ਤੁਸੀਂ ਥੱਲੇ ਕੀ ਕਰਕੇ ਆਏ ਆ। ਤੁਹਾਡੇ ਰੁਪਈਆ ਰੁਪਈਆ, ਦੋ ਦੋ ਰੁਪਈਆ, ਪੰਜ ਪੰਜ ਰੁਪਈਆ ਨਾਲ ਨਾਲ ਨਹੀਂ ਸਾਈ ਨਹੀਂ ਹੋਣਾ। ਅੰਤ ਵਿੱਚ ਤੁਹਾਨੂੰ ਹਿਸਾਬ ਕਿਤਾਬ ਦੇਣਾ ਹੀ ਪੈਣਾ, ਲੇਖਾ ਦੇਣਾ ਪੈਣਾ।
ਦੇਖੋ, ਮੈਂ ਤਾਂ ਪਹਿਲਾਂ ਵੀ ਅਕਸਰ ਇਹ ਚਾਈਨਾ ਡੋਰ ਦੇ ਖਿਲਾਫ ਕਈ ਵਾਰੀ ਵੀਡੀਓ ਵੀ ਪਾਈਆਂ ਔਰ ਵੀਡੀਓ ਦੇ ਨਾਲ ਨਾਲ ਮੈਂ ਇਹਨਾਂ ਦਾ ਜੋ ਬਾਜ਼ਾਰ ਦੇ ਵਿੱਚ ਵੀ ਦੋ ਤਿੰਨ ਦੁਕਾਨਾਂ ਤੇ ਗਿਆ, ਉਹਨਾਂ ਨੂੰ ਮੈਂ ਆਗਾਹ ਵੀ ਕਰਿਆ। ਮੈਂ ਇੱਕ ਬੰਦਾ ਫੜਿਆ ਵੀ, ਉਹਨੂੰ ਮੈਂ ਕਿਹਾ ਵੀ ਇੱਕ ਵਾਰੀ ਛੱਡਤਾ, ਪਰ ਐਦਾਂ ਦੇ ਬੰਦੇ ਨਹੀਂ ਸੁਧਰ ਰਹੇ। ਮੈਂ ਪ੍ਰਸ਼ਾਸਨ ਦੇ ਅੱਗੇ ਇਹੀ ਕਹਿਣਾ ਚਾਹੁੰਦਾ ਕਿ ਆਰਟੀਫਿਸ਼ਲ ਗਾਹਕ ਬਣ ਕੇ ਇਹਨਾਂ ਦੀ ਦੁਕਾਨਾਂ ਤੇ ਜਾਓ ਤਾਂ ਕਿ ਜੋ ਤੁਹਾਨੂੰ ਡੋਰ ਦਿਖਾਣ, ਉਹਨਾਂ ਨੂੰ ਡੋਰ ਨੂੰ ਕਬਜ਼ੇ 'ਚ ਲੈ ਕੇ ਇਹਨਾਂ ਤੇ ਐਫ ਆਈ ਆਰ ਕਰੀ ਜਾਵੇ। ਪਰ ਐਦਾਂ ਦਾ ਕੋਈ ਨਾ ਤਾਂ ਉਰੇ ਮੁਲਾਜ਼ਮ ਹੈ, ਨਾ ਪ੍ਰਸ਼ਾਸਨ ਹੈ ਔਰ ਨਾ ਹੀ ਕੋਈ ਇਹੋ ਜਿਹਾ ਲੀਡਰ ਹੈ ਉਰੇ ਜਿਹੜਾ ਇਹਨਾਂ ਦੇ ਵਿੱਚ ਜਾ ਕੇ ਇਹ ਕੰਮ ਕਰ ਸਕੇ। ਅਸੀਂ ਤਾਂ ਇਹ ਕਹੂੰਗੇ ਕਿ ਇਨਸਾਨ ਔਰ ਇਨਸਾਨੀਅਤ ਨੂੰ ਜਾਗਣਾ ਪਊਗਾ ਜੇ ਆਪਣੇ ਬੱਚੇ ਹਰੇ ਪੰਛੀ ਤੁਸੀਂ ਬਚਾਣੇ ਆ, ਨਹੀਂ ਤਾਂ ਫਿਰ ਆਹੀ ਚੱਲੀ ਜਾਣਾ, ਇੱਥੇ ਧਰਨੇ ਲਾ ਦਿਓ, ਉੱਥੇ ਧਰਨੇ ਲਾ ਦਿਓ। ਇਹਨਾਂ ਧਰਨਿਆਂ ਦਾ ਕੋਈ ਫਾਇਦਾ ਨਹੀਂ। ਜਿੰਨਾ ਧਰਨਾ ਹੁਣ ਇੱਥੇ ਲੱਗ ਰਿਹਾ, ਐਦਾਂ ਦਾ ਹੀ ਜਾ ਕੇ ਤੁਸੀਂ ਬਾਜ਼ਾਰ ਵਿੱਚ ਕੱਢੋ ਇੱਕ ਵਾਰੀ ਵੀ ਹਾਂ, ਇਹ ਕੰਮ ਹੋ ਰਹੇ ਆ।
ਲੱਗਿਆ ਸੀਗਾ, ਕੀ ਆਸ਼ਵਾਸਨ ਦੇ ਖੋਲਿਆ ਗਿਆ?
ਇਹਨਾਂ ਨੇ ਮੈਨੂੰ ਅ, ਮੰਗ ਪੱਤਰ ਦਿੱਤਾ ਆਪਣਾ, ਤੇ ਜਿਹੜਾ ਮੰਗ ਪੱਤਰ ਹੈਗਾ ਚਾਈਨਾ ਡੋਰ ਦੇ ਸੰਬੰਧ ਵਿੱਚ ਹੈਗਾ, ਤੇ ਆਪਾਂ ਉੱਚ ਅਫਸਰਾਂ ਦੇ ਧਿਆਨ ਵਿੱਚ ਲਿਆਵਾਂਗੇ, ਤੇ ਜਿਹੜਾ ਵੀ ਕੋਈ ਇਹਦੇ ਆਪਣੇ ਚਾਈਨਾ ਡੋਰ ਵਗੈਰਾ ਵੇਚਦਾ, ਸਾਡੀ ਜਾਂ ਨੌਲੇਜ ਵਿੱਚ ਆਉਂਦਾ, ਤਾਂ ਅਸੀਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਮੀ ਕਿੱਥੇ ਨਜ਼ਰ ਆ ਰਹੀ ਹੈ ਸਰ? ਕਿਉਂਕਿ ਲਗਾਤਾਰ ਚਾਈਨੀਜ਼ ਡੋਰ ਨਾਲ ਪਤੰਗ ਉੱਡ ਰਹੇ ਆ, ਪਰ ਕਿਸੇ ਨੂੰ ਫੜਿਆ ਨਹੀਂ ਗਿਆ।
ਕਮੀ ਤਾਂ ਮੈਨੂੰ ਨਜ਼ਰ ਇੱਥੇ ਆ ਰਹੀ ਹੈ, ਜਿਹੜੇ ਜਿਹੜੇ ਬੱਚੇ ਉਡਾ ਰਹੇ ਆ, ਉਹਨਾਂ ਦੇ ਜਿਹੜੇ ਘਰ ਦੇ ਹੈਗੇ, ਉਹਨਾਂ ਨੂੰ ਆਪਣੇ ਬੱਚਿਆਂ ਦੇ ਕੰਟਰੋਲ ਕਰਨਾ ਚਾਹੀਦਾ, ਜਿਹੜਾ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਤੇ ਨਹੀਂ।
ਆਉਣ ਵਾਲੇ ਦਿਨਾਂ ਵਿੱਚ ਕੋਈ ਡਰੋਨ ਨਾਲ ਅ, ਇਹਨਾਂ ਨੂੰ ਫੜਿਆ ਵੀ ਜਾ ਸਕਦਾ ਹੈ?
ਡਰੋਨ ਵਾਲੀ ਐਸੀ ਪਾਲਿਸੀ ਤਾਂ ਕੋਈ ਹੈ ਨਹੀਂ, ਪਰ ਅ, ਅਗਰ ਕੋਈ ਐਸੀ ਸਰਕਾਰ ਲਿਆਂਦੀ ਹੈ ਪਾਲਿਸੀ ਤਾਂ ਉਸ ਹਿਸਾਬ ਨਾਲ ਫੜਿਆ ਜਾਊਗੇ।
ਨਹੀਂ ਸਰ, ਇਸ ਤਰ੍ਹਾਂ ਹੁੰਦਾ ਨਾ, ਜਿੱਦਾਂ ਦੁਕਾਨਦਾਰ ਵੇਚਦੇ ਆ ਚਾਈਨੀਜ਼ ਡੋਰ, ਉਹਨਾਂ ਨੇ ਅਲੱਗ ਤਰੀਕੇ ਬਣਾ ਲਏ, ਹੋਮ ਡਿਲੀਵਰੀ ਜਾਂ ਹੋਰ ਦੁਕਾਨ ਤੇ। ਪੁਲਿਸ ਪ੍ਰਸ਼ਾਸਨ ਉਸ ਮੌਕੇ ਤੇ ਮਿਲਦੀ ਨਹੀਂ ਚੀਜ਼ ਉੱਥੇ। ਕਿ ਕਈ ਵਾਰ ਐ ਹੋ ਜਾਂਦਾ, ਪ੍ਰਸ਼ਾਸਨ ਦੇ ਹੱਥ ਖੜੇ ਹੋ ਜਾਂਦੇ, ਨਹੀਂ ਵੀ ਸਾਨੂੰ ਮੌਕੇ ਤੇ ਬਰਾਮਦ ਹੀ ਨਹੀਂ ਹੋਈ ਚੀਜ਼। ਉਸ ਤੇ ਕਿੱਦਾਂ ਪੁਲਿਸ ਪ੍ਰਸ਼ਾਸਨ ਉਸ ਤੇ ਕਿੱਦਾਂ ਮਸਲਾ ਹੈ?
ਨਹੀਂ, ਇਹ ਤਾਂ ਜੇ ਅਸੀਂ ਕਿਸੇ ਤੇ ਧਾਰਾ ਲਾਣੀ ਆ ਜਾਂ ਪਰਚਾ ਦੇਣਾ ਆ, ਉਹ ਬਰਾਮਦਗੀ ਤਾਂ ਜ਼ਰੂਰੀ ਆ, ਉਹ ਤੇ ਜ਼ਰੂਰੀ ਹੈਗੀ, ਬਰਾਮਦਗੀ ਤਾਂ ਹੋਣੀ ਚਾਹੀਦੀ, ਫਿਰ ਇਹ ਕਾਰਵਾਈ ਕਰ ਸਕਦੇ, ਕਿਉਂਕਿ ਅਸੀਂ ਵੀ ਜਵਾਬਦੇਹ ਆ।
ਬਿਲਕੁਲ।
ਠੀਕ ਹੈ।